ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਉਹਨਾਂ ਦਸ ਗਿਆਰਾਂ ਲੱਖ ਝੋਟੀਆਂ ਲੈ ਕੇ ਆਂਦੀਆਂ, ਪਰ ਝੋਟੀਆਂ ਕਾਹਦੀਆਂ ਦੋ ਦਿਨ ਚਾਰ ਦਿਨ ਸਿਰਾ ਹੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਅਸੀਂ ਭਾਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਭਾਜੀ, ਪਰਮਾਤਮਾ ਦੀ ਕਿਰਪਾ ਵਾ।
ਮੈਂ ਕਿਹਾ ਮਾਲ ਜੀ
ਬ- ਭਾਜੀ ਮਿੰਟੋ ਮਿੰਟੀ ਵਿਕ ਗਿਆ ਜੀ, ਬਹੁਤ ਫੋਨ ਕਰਕੇ ਮਾਲਕ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਕੀਤੀ।
ਚੰਗੀਆਂ ਝੋਟੀਆਂ ਬਾਈ ਹਨਾ, ਭਾਅ ਬਹੁਤ ਵਧੀਆ ਭਾਅ ਵੇਖਦਾ ਕਿ ਨਹੀਂ ਬਾਈ ਜੀ?
ਝੋਟੀਆਂ ਚੰਗੀਆਂ, ਭਾਅ ਬੜੇ ਚੰਗੇ ਤੇ ਮਿੰਟੋ ਮਿੰਟੀ ਭਾਜੀ। ਦੋ ਤਿੰਨ ਪਹਿਲੇ ਦਿਨ ਵੇਖੇ, ਅਗਲੇ ਦਿਨ ਸਾਰੀਆਂ ਵਿਕ ਗਈਆਂ ਭਾਜੀ।
ਚਲੋ ਚਲੋ ਅੱਜ ਫਿਰ
ਹਾਂਜੀ, ਬਹੁਤ। ਅੱਜ ਭਾਜੀ ਅੱਠ ਝੋਟੀਆਂ ਜੇ।
ਪਹਿਲੇ ਦੂਜੀ ਦੱਸ ਦੇ ਦੋ।
ਹਾਂਜੀ, ਦੋਂਦੀਆਂ ਜੇ, ਇੱਕ ਸਵੇਰੇ ਝੋਟੀ ਦੋਂਦੀ ਗਈ ਜੇ ਧਾਰੀਵਾਲ ਤੇ ਬਾਕੀ ਅੱਠ ਹੋਰ ਜੇ।
ਹਾਂਜੀ ਜੀ
ਹਾਂਜੀ, ਬਹੁਤ ਚੰਗੀਆਂ ਝੋਟੀਆਂ ਭਾਜੀ, ਸਿੰਗ ਸੁੰਗ ਦੁੱਧ ਨੂੰ ਬਹੁਤ ਚੰਗੇ।
ਆ ਜਾਓ ਫਿਰ। ਸੂਈਆਂ ਸਾਰੀਆਂ ਜੀ?
ਹਾਂਜੀ, ਸੂਈਆਂ ਜੀ ਭਾਜੀ।
ਦੁੱਧ ਕਿੰਨਾ ਬਾਈ ਜੀ?
ਇਹ ਭਾਜੀ ਇਹਦੇ ਥੱਲੇ ਦੁੱਧ ਉਹਨਾਂ ਨੇ ਸਾਢੇ ਨੌ ਦਸ ਕਿਲੋ ਜੇ, ਕਿਉਂਕਿ ਪਰਸੋਂ ਆਈਆਂ ਸਫ਼ਰ 'ਚ, ਤੁਹਾਨੂੰ ਪਤਾ ਇੱਕਦਮ ਦੁੱਧ ਕਰ ਦੇਣਾ।
ਸਾਢੇ ਨੌ ਦਸ ਕਿਲੋ। ਠੀਕ ਆ, ਬਿਲਕੁਲ ਬਿਲਕੁਲ ਜੀ।
ਦੋਂਦੀ ਜੇ ਝੋਟੀ, ਬਹੁਤ ਸੀਲਸ ਲੱਗਾ ਵੇਖੋ ਝੋਟੀ,
ਲਓ ਜੀ ਵੱਡੀ ਝੋਟੀ ਪੂਰੀ ਆ ਜੇ, ਠੀਕ ਆ।
ਸੀਲ ਬਹੁਤ ਜ਼ਿਆਦਾ। ਆਹ ਵੇਖੋ
ਨਹੀਂ ਸੋਹਣੀ ਸੋਹਣੀ ਝੋਟੀ ਆ, ਸੋਹਣੀ।
ਦੰਦ ਵਿਖਾ ਦੀ। ਆਹ ਵੇਖੋ ਭਾਜੀ, ਦੋ ਦੋ ਦੰਦ ਝੋਟੀ ਜੇ,
ਬਸ ਦੋ ਦੋ ਦੰਦ ਆ, ਦੋ ਦੰਦ ਦੋ ਦੰਦ ਤੋਰ ਇੱਧਰ ਇੱਧਰ ਇੱਧਰ।
ਦੋ ਦੰਦ। ਮਗਰ ਵੀ ਭਾਜੀ ਕੱਟੀ ਜੇ। ਹਾਂਜੀ, ਇੱਧਰ
ਲਓ ਜੀ ਮਗਰ ਵੀ ਕੱਟੀ ਆ ਗਈ ਜੀ। ਲਓ ਜੀ ਦੋ ਦੰਦ ਝੋਟੀ ਆ ਤੇ ਵੱਡੀ ਝੋਟੀ ਪੂਰੀ ਜ਼ਬਰਦਸਤ ਝੋਟੀ ਦੇਖੋ ਜੀ।
ਹਾਂਜੀ ਕੱਟੀ ਜੇ ਮਗਰ।
ਹਾਂ
ਚਵਾਈ ਵੀ ਬਹੁਤ ਪੋਲੀ ਮੋਟੀ, ਥਣ ਬਹੁਤ ਵਧੀਆ ਕਰਦੀ ਏ।
ਬਿਲਕੁਲ ਆ ਜਾਓ ਬਾਈ ਜੀ, ਆ ਜਾਓ ਆ ਜਾਓ। ਠੀਕ ਨਹੀਂ ਸੋਹਣੀ, ਬਹੁਤ ਸੋਹਣੀ ਝੋਟੀ ਹੈ ਜੀ।
ਚਵਾਈ ਮੋਟਰ ਵਾਲੀ ਲੱਗੀ ਭਾਜੀ, ਜਿੱਦਾਂ ਦਾ ਮੋਟਾ ਥਣ ਉਦਾਂ ਦੀ ਚਵਾਈ ਮੋਟੀ।
ਬਸ ਠੀਕ ਆ,
ਹਾਂਜੀ, ਬਹੁਤ ਹੀ ਸਕੀਨ ਸਕੂਨ ਬੜੀ ਸੀਲ ਬੜੀ ਭਾਜੀ, ਸੀਲ ਬਹੁਤ ਜ਼ਿਆਦਾ। ਦੇਖੋ ਭਾਜੀ ਬੇਲ ਬੂਲ ਬਹੁਤ ਵੱਡੇ ਕਰਦੀ ਹੈ।
ਠੀਕ ਆ ਬਾਈ, ਬਿਲਕੁਲ ਬਿਲਕੁਲ।
ਹਾਂਜੀ, ਇਹਦਾ ਬੱਚਾ ਇਹਦਾ ਬੱਚਾ ਵੇਖੀ ਕਿਹਦੀ ਨਿਸ਼ਾਨੀ
ਬੱਚੇ ਦਿਖਾਈ ਚਲੋ ਨਾਲ ਦੇ ਨਾਲ, ਇਹਦਾ ਇਹਦਾ ਬੱਚਾ ਦਿਖਾ ਦਿਓ। ਆ ਤਾਂ ਨਹੀਂ।
ਆਹ ਜੀ ਭਾਜੀ ਕੱਟੀ ਮਗਰ।
ਅੱਛਾ ਆਹ ਕੱਟੀ ਹੈ ਜੀ।
ਹਾਂਜੀ, ਆ ਵੇਖੋ ਕੱਟੀ ਵਿੱਚ।
ਚਲੋ ਠੀਕ ਆ, ਆ ਜਾਓ।
ਹਾਂਜੀ
ਹਾਂਜੀ ਫਿਰ
ਭਾਜੀ, ਝੋਟੀ ਤੇ ਸਵਾ ਲੱਖ ਦੀ ਆ, ਤੁਹਾਨੂੰ ਪਤਾ ਜਾਇਜ਼ ਜੇ ਮੁੱਲ ਭਾਜੀ ਕਰਨੇ, ਇੱਕ ਦਸ ਦੀ ਦੇ ਦਾਂਗੇ ਭਾਜੀ,
ਉਹੀ ਮੁੱਲ ਕਰਾ ਇਹਦੇ ਨਾਲ ਹੀ। ਜੈ ਜੈ ਆਪੇ ਲਾ ਦਿਓ, ਛੋੜ ਛੋੜ ਹੀ ਹੋਣੀ ਬਸ।
ਇੱਕ ਪੰਜ ਦੀ ਭਾਜੀ ਦੇ ਦਾਂਗੇ।
ਚਲੋ ਨਹੀਂ ਸੋਹਣੀ ਝੋਟੀ ਆ,
ਹਾਂਜੀ, ਸੋਟੀ ਨੂੰ ਵੇਖੋ ਭਾਜੀ, ਬਹੁਤ ਚੰਗੀ ਝੋਟੀ ਆ ਭਾਜੀ। ਛੇ ਦੰਦ ਝੋਟੀ ਦੇ, ਦਸ ਕਿਲੋ ਨੈਟ ਤਿਆਰ ਜੇ, ਉਹਦਾ ਗਿਆਰਾਂ ਕਿਲੋ ਤੁਸੀਂ ਦਸ ਮੰਨ ਕੇ ਚੱਲੋ।
ਛੇ ਦਾ ਝੋਟੀ।
ਬਹੁਤ ਚੰਗੀ ਭਾਜੀ, ਰੰਗ ਬੜੇ ਕਾਲਾ ਜਾਮਣ ਵਰਗਾ ਰੰਗ ਭਾਜੀ।
ਲੋ ਜੀ ਦਸ ਕਿਲੋ ਤਿਆਰ ਹੈ ਜੀ ਤੇ ਬਿਲਕੁਲ ਜੀ। ਆ ਵੇ ਕਾਲੀ ਸ਼ਾਹ ਝੋਟੀ ਤੇ ਦੇਖੋ ਕਰਾਂ।
ਚਵਾਈ ਚਵੂਈ ਬਹੁਤ ਪੋਲੀ ਮੋਟੀ ਭਾਜੀ।
ਨਹੀਂ ਠੀਕ ਇਹਦਾ ਮੈਂ ਵੀ ਕੱਟੀ ਜੀ।
ਆਹ ਵੇਖੋ ਇਹ ਮਗਰ ਭਾਜੀ
ਆ ਜਾਓ ਜੀ, ਆ ਜਾਓ, ਲਿਆਓ ਬਸ। ਠੀਕ ਆ, ਹਾਂ ਲੈ ਲੈ।
ਬਹੁਤ ਚਵਾਈ ਪੋਲੀ ਮੋਟੀ ਭਾਜੀ, ਬਹੁਤ ਚਵਾਈ ਪੋਲੀ, ਬੇਲ ਬੂਲ ਦੀ ਬਹੁਤ ਲੰਬੀ ਵੇਖੋ ਭਾਜੀ।
ਹਾਂਜੀ ਠੀਕ ਹੈ।
ਆਹ ਕੱਟੀ ਬਹੁਤ ਜ਼ਿਆਦਾ ਚੰਗੀ ਹੈ, ਚਵਾਈ ਬੜੀ ਪੋਲੀ।
ਨਹੀਂ ਵੱਡੀ ਬਹੁਤ ਡਬਲ ਝੋਟੀ ਹੈ ਨਾ। ਹਾਂਜੀ
ਭਾਜੀ ਇੱਕ ਦਸ ਕਰਦੇ ਆ, ਇੱਕ ਪੰਜ ਦੀ ਦੇ ਦਾਂਗੇ।
ਛੱਡ ਦਿਓ ਆਪਣੀ।
ਇੱਕ ਤਿੰਨ ਦੀ ਦੇ ਦਾਂਗੇ।
ਇੱਕ ਦਿਨ ਦੀ, ਚਲੋ ਠੀਕ ਹੈ। ਤੇ ਆਹ ਹੈ ਜੀ,
ਆ ਭਾਜੀ ਬਾਰਾਂ ਕਿਲੋ ਦੁੱਧ ਤਿਆਰ ਜੀ।
ਇਹ ਵੀ ਪਹਿਲਾ ਸੂਆ, ਦੁੱਧ ਕਿੰਨਾ?
ਹਾਂਜੀ, ਚਾਰ ਦੰਦ, ਬੂਰੀ ਮਗਰ ਕੱਟੀ ਜੇ ਭਾਜੀ। ਆਹ ਵੇਖੋ ਕੱਟੀ ਬੂਰੀ ਮਗਰ, ਦੁੱਧ ਭਾਜੀ ਬਾਰਾਂ ਕਿਲੋ, ਸਾਢੇ ਗਿਆਰਾਂ, ਬਾਰਾਂ ਕਿਲੋ ਤਿਆਰ।
ਸ਼ਾਹ ਕੱਟੀ ਆ, ਬਾਰਾਂ ਪੱਕਾ ਹੀ।
ਹਾਂਜੀ,
ਲਓ ਜੀ ਬਾਰਾਂ ਹੈ ਜੀ,
ਸਾਢੇ ਬਾਰਾਂ ਹੀ ਹੋ ਜਾਏਗਾ, ਸਾਢੇ ਬਾਰਾਂ।
ਬਾਰਾਂ ਕਿਲੋ, ਬਾਰਾਂ ਹੋ ਜੇ, ਸਾਢੇ ਬਾਰਾਂ ਹੋ ਜੇ।
ਸਾਢੇ ਬਾਰਾਂ ਕਿਲੋ, ਬਾਰਾਂ ਮੰਨੀ ਆਪਾਂ ਨਾ,
ਹਾਂਜੀ ਹਾਂਜੀ, ਕੋਈ ਨਹੀਂ ਭਾਜੀ, ਅੱਧਾ ਕਿਲੋ ਕੋਈ ਹਾਂਜੀ।
ਕੋਈ ਗੱਲ ਨਹੀਂ, ਚਲੋ ਇੰਨਾ ਬਾਅਦ ਘੱਟ ਵੀ ਹੋ ਜਾਂਦੀ।
ਵੇਖੋ ਸਿੰਗੀ ਸੁੰਗੀ ਕਿੱਦਾਂ ਦੀ ਹੈ, ਚੂ ਵੇਖੋ ਲੇਵਾ ਵੇਖੋ ਕਿੱਦਾਂ ਲੱਗਾ, ਥਣਾ ਦੀ ਵੇਖੋ ਵੇਖੋ ਭਾਜੀ ਕਿੱਦਾਂ ਦੀ,
ਲੇਵਾ ਹੀ ਬੜਾ ਸੋਹਣਾ ਜੀ। ਆ ਜਾਓ, ਲਿਆਓ ਜੀ, ਲਿਆਓ।
ਇਹਨੂੰ ਚੀਨੀ ਕਿੱਦਾਂ ਦੀ ਭਾਜੀ,
ਨਹੀਂ ਬਹੁਤ ਸੋਹਣੀ ਝੋਟੀ ਹੈ ਜੀ,
ਬਹੁਤ ਸੋਹਣੀ ਭਾਜੀ ਝੋਟੀ ਹੈ, ਮਗਰ ਬੂਰੀ ਕੱਟੀ ਜੇ।
ਬੋਰੀ ਕੱਟੀ ਹੈ।
ਹਾਂਜੀ ਹਾਂਜੀ
ਬੋਲੋ।
ਭਾਜੀ, ਮੁੱਲ ਤੇ ਇੱਕ ਵੀਹ ਦੀ ਵਿਕਣ ਵਾਲੀ ਜੇ,
ਹਾਂਜੀ,
ਇੱਕ ਦਸ ਦੀ ਦੇ ਦਾਂਗੇ, ਇੱਕ ਸੱਤ ਦੇ ਦਾਂਗੇ।
ਇਹ ਵੀ ਇੱਕ ਪੰਜ ਦੀ, ਚਲੋ ਜਾਣ ਦਿਓ, ਬਸ ਠੀਕ ਆ।
ਬਸ ਬਹੁਤ ਭਾਜੀ ਵੇਖੋ ਚਵਾਈ ਚ ਬਹੁਤ ਦੁੱਧ ਬਹੁਤ ਬਹੁਤ ਵਾਲੀ, ਤੇਰਾਂ ਚੌਦਾਂ ਕਿਲੋ ਵਾਲੀ ਜੇ।
ਨਹੀਂ ਠੀਕ ਆ, ਬਿ- ਬਿਲਕੁਲ ਬਿਲਕੁਲ ਇੱਕ ਪੰਜ ਦੀ, ਚਲੋ ਠੀਕ ਆ।
ਇੱਕ ਪੰਜ ਦੀ ਜਾਣ ਦੋ।
ਤੇ ਆਹ ਹੈ ਜੀ ਚਾਰ ਦੰਦ, ਪਹਿਲਾ ਸੂਆ, ਗਿਆਰਾਂ ਕਿਲੋ ਦੁੱਧ ਆ ਜੀ ਇਸ ਟਾਈਮ।
ਆਹ ਭਾਜੀ ਚਾਰ ਦੰਦ ਝੋਟੀ ਜੇ, ਗਿਆਰਾਂ ਕਿਲੋ ਦੁੱਧ ਜੇ। ਹਾਂਜੀ, ਪੱਕੇ ਲੇਵੇ ਦੀ ਵੇਖੋ ਕਿੰਨਾ ਚਵਾਈ ਚ ਬਹੁਤ ਪੋਲੀ ਮੋਟੀ।
ਠੀਕ ਆ।
ਹਾਂਜੀ, ਮਗਰ
ਲਓ ਜੀ ਇਹ ਵੀ ਖੋਲੋ। ਬੱਚਾ ਮਗਰ ਜੀ,
ਮਗਰ ਇਹਦੇ ਕੀ ਜੇ ਭਾਜੀ,
ਕੱਟੀ ਮਗਰ ਹੈ ਜੀ। ਲਓ ਜੀ ਇਹ ਵੀ ਦੇਖੋ, ਚਾਰ ਦੰਦ ਆ ਲੈ, ਬਸ ਠੀਕ
ਇਹ ਵੀ ਭਾਈ ਚਾਰ ਦੰਦ ਜੀ।
ਬਹੁਤ ਚਵਾਈ ਚ ਪੋਲੀ।
ਠੀਕ ਹੈ, ਕਮਾਓ। ਨਹੀਂ ਸੋਹਣੀ ਸੋਹਣੀ ਝੋਟੀ, ਵੱਡੀ ਝੋਟੀ ਹੈ ਨਾ ਜੀ।
ਹਾਂਜੀ, ਬਹੁਤ ਚੰਗੀ ਸਿੰਘ ਸੁੰਗ ਬਹੁਤ ਵਧੀਆ ਭਾਜੀ, ਬੱਕੇ ਲੇਵੇ ਦੀ ਬਹੁਤ ਮਰਜ਼ੀ ਚਵਾਈ ਬੜੀ ਚੰਗੀ ਜੀ।
ਠੀਕ ਆ, ਬਸ ਠੀਕ। ਹਾਂਜੀ
ਭਾਜੀ ਮੁੱਲ ਤੇ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਾਂਗੇ, ਤਿੰਨ ਹਜ਼ਾਰ ਹੋਰ ਛੱਡ ਦਾਂਗੇ, ਸਤਾਨਵੇਂ ਦੀ।
ਚਲੋ ਸਤਾਨਵੇਂ ਹਜ਼ਾਰ ਦੀ, ਚਲੋ
ਹਾਂਜੀ,
ਪਚਾਨਵੇਂ ਦੀ ਜਾਣ ਦੋ।
ਪਚਾਨਵੇਂ ਦੀ ਜਾਣ ਦੀ।
ਪਚਾਨਵੇਂ ਦੀ ਦੇ ਦਾਂਗੇ। ਵੇਖੋ ਭਾਜੀ ਕੱਟੀ ਕਿੱਦਾਂ ਦੀ ਜੀ, ਬਹੁਤ ਜ਼ਿਆਦਾ
ਨਹੀਂ ਠੀਕ ਆ, ਠੀਕ
ਦੁੱਧ ਵੀ ਸਾਢੇ ਗਿਆਰਾਂ ਕਿਲੋ ਭਾਈ ਪੱਕਾ ਜੀ,
ਚੰਗੀ ਹੈ।
ਪੱਕਾ ਹੀ, ਚਲੋ ਠੀਕ ਆ।
ਸਾਢੇ ਗਿਆਰਾਂ। ਹਾਂਜੀ,
ਤੇ ਆਹ ਹੈ ਜੀ,
ਆਹ ਭਾਜੀ ਇਹ ਵੇਖੋ, ਕੋਹ ਨੂੰ ਨਹੀਂ ਹੀਰਾ ਹੀ ਆ ਗਿਆ ਜੀ।
ਵਾਹ, ਦੋ ਦੰਦ ਹੈ ਜੀ, ਐਮ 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 ਇਕਵੰਜਾ ਦੀ,
ਹਾਂਜੀ, ਐਮ ਇਕਵੰਜਾ ਦੀ ਕੱਟੀ ਜੇ, ਦੋ ਦੰਦ, ਐਮ ਇਕਵੰਜਾ ਦੀ। ਆਹ ਵੇਖੋ ਭਾਜੀ ਦੰਦ ਦੰਦ ਨੇ ਵਿਖਾਉਣੇ ਆ, ਬਹੁਤ ਬੇਲ ਬੂਲ ਵੇਖੋ ਭਾਜੀ ਕਿੱਦਾਂ ਦੀ ਜੀ।
ਦੋ ਦੰਦ ਝੋਟੀ। ਤੇ ਵੇਖੋ ਕੱਦ ਵੇਖੋ ਝੋਟੀ ਦਾ। ਦੁੱਧ ਕਿੰਨਾ ਬਾਈ ਜੀ ਹੁਣ ਇਸ ਟਾਈਮ?
ਭਾਜੀ ਚੌਦਾਂ ਕਿਲੋ ਦੁੱਧ, ਸਾਢੇ ਤੇਰਾਂ ਤੇਰਾਂ ਕਿਲੋ ਲਾਓ ਤੁਸੀਂ ਭਾਜੀ।
ਤੇਰਾਂ ਕਿਲੋ ਮੰਨੀ ਹੈ।
ਉਹਨਾਂ ਦੁੱਧ ਚੌਦਾਂ ਪੰਦਰਾਂ ਕਿਲੋ ਸੀ ਤੇ ਸਫਰ ਸੁਫਰ ਤੁਹਾਨੂੰ ਪਤਾ ਹੀ ਹੈ ਜੀ, ਕੱਲ੍ਹ ਪਰਸੋਂ ਆਈਆਂ ਜੀ।
ਠੀਕ ਆ,
ਇਹਦੇ ਵੇਖੋ ਬੇਲ ਬੂਲ ਐਡੀ ਕੱਟੀ ਭਾਜੀ ਪਾਲਦੀ ਨਹੀਂ
ਆ ਜਾਓ ਜੀ। ਨਹੀਂ ਪਾਲਦੀ ਬਾਈ ਜੀ, ਬਹੁਤ ਸੰਭਾਲ ਕੀਤੀ ਹੈ।
ਜੀ। ਹਾਂਜੀ, ਸਪੈਸ਼ਲ ਪੀਸ ਜੇ,
ਕੱਦ ਵੇਖੋ ਝੋਟੀ ਦਾ, ਵਾਕਈ ਸਪੈਸ਼ਲ ਹੀ ਹੈ ਜੀ,
ਰੰਗ ਵੇਖੋ ਭਾਜੀ।
ਰੰਗ ਵੇਖ ਕਿੱਦਾਂ ਦਾ।
ਵਾਕਈ ਬਹੁਤ ਨਸਲ ਬਹੁਤ ਹੈ ਝੋਟੀ ਦੀ।
ਹਾਂਜੀ, ਸੀਲੀ ਸੂਲੀ ਬਹੁਤ ਜ਼ਿਆਦਾ ਭਾਜੀ, ਡਰਦੀ ਥੋੜਾ ਜਿਹਾ ਕੈਮਰੇ ਤੋਂ।
ਥੋੜਾ ਫਿਰ ਤੁਹਾਨੂੰ ਮੈਂ ਘਬਰਾ
ਹਾਂਜੀ ਹਾਂਜੀ, ਆਹ ਵੇਖੋ ਥਣ ਕਿੱਦਾਂ ਲੱਗਾ ਭਾਜੀ, ਦੋਂਦੀ ਜਿੱਦਾਂ ਦਾ ਥਣ ਨਹੀਂ ਲੱਗਦਾ।
ਹੂੰ ਨਹੀਂ ਲੈ
ਸੀਲੀ ਸੂਲੀ।
ਬਹੁਤ ਜ਼ਿਆਦਾ। ਆ ਵੇਖੋ ਭਾਜੀ,
ਨਹੀਂ ਨਹੀਂ, ਬਹੁਤ ਸਰਾਈ ਸਰਾਈ ਹੈਗੇ ਸਰਾਈ।
ਆ ਆਹ ਵੇਖੋ ਸੀਲੀ ਕਿੱਦਾਂ ਦੀ, ਵੇਖੋ ਭਾਵੇਂ ਜਿੱਦਾਂ ਮਰਜ਼ੀ ਏਡੀ ਸੀਲ ਤੇ। ਥਾਂ ਵੇਖੋ ਕਿੱਦਾਂ ਦਾ ਭਾਜੀ, ਦੋਂਦੀ ਨਹੀਂ ਕੋਈ ਇਦਾਂ ਥਾਂ ਨਹੀਂ ਲੱਗਦਾ।
ਹਾਂਜੀ, ਨਹੀਂ ਲੱਗਦਾ।
ਵੇਖ ਕੱਦ ਵੇਖੋ ਭਾਜੀ, ਸਾਢੇ ਛੇ ਫੁੱਟ ਜੇ, ਬੇਲ ਵੇਖੋ ਕਿੱਦਾਂ ਦੀ ਜੇ।
ਵੱਡੀ ਵੱਡੀ। ਹੂੰ
ਭਾਜੀ ਝੋਟੀ ਤੇ ਸਵਾ ਦੋ ਲੱਖ ਦੀ ਆ, ਤੁਹਾਨੂੰ ਪਤਾ ਸੀ ਇਦਾਂ। ਭਾਜੀ ਇੱਕ ਅੱਸੀ ਦੀ ਦੇ ਦਾਂਗੇ, ਇੱਕ ਸੱਤਰ ਦੀ ਭਾਜੀ ਦੇ ਦਾਂਗੇ।
ਇੱਕ ਸੱਤਰ ਦੇ। ਚਲੋ ਠੀਕ
ਹਾਂਜੀ, ਪਰ ਵੇਖੋ ਭਾਜੀ ਜੇ ਆਪਾਂ ਮੁੱਲ ਮੁੱਲ ਜੇ
ਦੁੱਧ ਭਾਜੀ ਸੋਲਾਂ ਸਾਢੇ ਸੋਲਾਂ ਕਿਲੋ ਤੋਂ ਨਹੀਂ ਮਰਦੀ।
ਠੀਕ ਆ।
ਮੁੱਲ ਕੀਤਾ ਭਾਜੀ, ਕੱਟੀ ਵੀ ਆ, ਸਪੈਸ਼ਲ ਆ ਜਿਹੜਾ ਤੁਹਾਨੂੰ ਪਤਾ ਪੈਸੇ ਦਾ
ਨਹੀਂ ਠੀਕ ਹੈ, ਨਹੀਂ ਝੋਟੀ ਵੀ ਹੈਗੀ। ਨਹੀਂ ਨਹੀਂ,
ਇਹ ਸੂਈ ਨਾਲ ਜੀ ਚੌਥਾ ਪੰਜਵਾਂ ਦਿਨ ਆ।
ਵੱਡੀ ਕੱਟੀ, ਇਹਦਾ ਮੁੱਲ ਵੀ ਜ਼ਿਆਦਾ, ਪੈਸੇ ਵੀ ਜ਼ਿਆਦਾ ਖਰਚੇ ਆ। ਵੇਖੋ ਕਿੱਦਾਂ ਦੀ
ਦੁੱਧ ਮੈਲ ਮੋਲਾ ਮਾਰ ਗਈ ਸੋਲਾਂ ਸਾਢੇ ਸੋਲਾਂ ਕਿਲੋ
ਬਿਲਕੁਲ
ਆ, ਵੇਖੋ ਕੱਟੀ ਕਿੱਦਾਂ
ਕਰੇਗੀ।
ਬਿਲਕੁਲ ਨਹੀਂ ਹੈ ਵੀ ਝੋਟੀ ਵੀ
ਹਾਂਜੀ,
ਭਾਜੀ। ਘਰ
ਸਿਰਾਈ ਹੈ ਜੀ ਫਿਰ।
ਝੋਟੀ ਵੀ ਸੀਸ ਲੱਖ ਬਹੁਤ ਜ਼ਿਆਦਾ,
ਵਾਸਤੇ ਲਈ ਆਪਾਂ, ਮੈਂ ਸ਼ੌਂਕ ਨੂੰ ਰੱਖਣੀ ਆ ਕੱਟੀ, ਬਹੁਤ ਜ਼ਿਆਦਾ ਠੰਡੀ ਬੜੀ।
ਠੀਕ ਆ, ਵੇਗੀ ਵੇਗੀ ਦੇ ਘਰੇ ਬਸ ਠੀਕ ਆ,
ਵੇਗੀ ਵੇਗੀ ਦੀ ਘਰ ਲਾਉਣੀ ਭਾਜੀ, ਬਹੁਤ ਜ਼ਿਆਦਾ ਚੰਗੀ।
ਜੇ ਵੇਗੀ ਠੀਕ ਤੇ ਘਰ ਲਾ ਲੈਣੀ।
ਬਸ ਠੀਕ ਆ।
ਆਹ ਵੇਖੋ ਭਾਜੀ ਸੀਲੀ ਵੇਖੋ ਜੀ, ਆਹ ਵੇਖੋ, ਆਹ ਵੇਖੋ ਭਾਜੀ ਕਿੱਦਾਂ ਦੀ।
ਨਹੀਂ ਨਹੀਂ, ਨਸਲਾ ਝੋਟੀ ਦੇ।
ਪੂਛ ਭਾਵੇਂ ਦੋਹਰਾ ਵੱਲ ਮਾਰ ਲਓ, ਤੇਰਾ ਮਾਰ ਲਓ।
ਹੂੰ ਹਾਂ, ਚਲੋ ਆ ਲਿਆਓ ਫਿਰ। ਇਹ ਵੀ ਜੀ ਪਹਿਲਾ ਸੂਆ, ਦੋ ਦੰਦ।
ਇਹ ਭਾਜੀ ਦੋ ਦੰਦ, ਦੋ ਦੰਦ ਕੱਟੀ ਜੇ,
ਇਹ ਵੀ ਦੋ ਦੰਦ ਜੀ।
ਲਓ ਜੀ, ਦੋ ਦੰਦ ਝੋਟੀ,
ਗਿਆਰਾਂ ਕਿਲੋ ਦੁੱਧ ਤਿਆਰ।
ਅੱਜ ਚੌ ਚੌ ਪੰਜਵਾਂ ਦਿਨ ਆ ਸੂਈ ਨੂੰ, ਗਿਆਰਾਂ ਪੰਜਵਾਂ ਦਿਨ ਆ ਸੂਈ ਨੂੰ, ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ ਦੁੱਧ। ਹਾਂਜੀ,
ਬਹੁਤ ਜ਼ਿਆਦਾ ਵੇਖੋ ਲੇਵਾ ਕਿੱਦਾਂ ਲੱਗਾ ਜੀ।
ਹੂੰ
ਹਾਂ, ਤੁਹਾਨੂੰ ਬਹੁਤ ਧਾਰ ਪੋਲੀ ਤੇ ਵੱਡੀ ਜੇ
ਬਸ ਠੀਕ, ਆ ਜਾਓ। ਚੁਆਈ ਵਧੀਆ
ਚੁਆਈ ਬੜੀ ਵਧੀਆ।
ਭਾਜੀ, ਪੋਲੀ ਭਾਜੀ ਕੰਤੀ ਕੋਈ ਬਹੁਤ ਜ਼ਿਆਦਾ ਚੰਗੀ।
ਇਹ ਕਿ ਜ਼ਬਰਦਸਤ ਪੀਸ ਕੱਢ ਕੇ ਪਰ ਵੈਸੇ ਝੋਟੀਆਂ ਤੁਹਾਡੇ ਬਹੁਤ ਸੋਹਣੀਆਂ ਹੁੰਦੀਆਂ ਹੁੰਦੀਆਂ ਵੀ ਰੇਟ ਵੀ ਚਲੋ ਭਾਅ।
ਹਾਂਜੀ ਹਾਂਜੀ, ਬਹੁਤ। ਹਾਂਜੀ ਭਾਜੀ, ਦੁੱਧ ਤੇਰਾਂ ਕਿਲੋ ਤੋਂ ਮਰਦੀ ਸੀ ਭਾਜੀ, ਅਸੀਂ ਬਹੁਤਾ ਪੰਦਰਾਂ ਸੋਲਾਂ ਤੇ ਕਹਿੰਦੇ ਨਹੀਂ ਗੇ।
ਹਾਂਜੀ,
ਦੇਖੋ ਕਿੱਦਾਂ ਦਾ ਗਾਵਾਂ ਕੋਲ ਲੇਵਾ ਲੱਗਾ ਹੋਇਆ ਗਾਵਾਂ ਦਾ, ਦੇਖੋ ਕਿੱਦਾਂ ਦਾ ਲੇਵਾ, ਬਹੁਤ ਜ਼ਿਆਦਾ ਚੰਗੀ ਹੈ
ਬਿਲਕੁਲ ਬਿਲਕੁਲ ਬਾਈ ਜੀ। ਨਹੀਂ ਜੀ, ਬਹੁਤ ਬਸ ਠੀਕ ਆ। ਹਾਂਜੀ,
ਭਾਜੀ। ਮੁੱਲ ਤੇ ਇੱਕ ਪੰਜੀ ਕਰਦੇ ਆ, ਇੱਕ ਸਤਾਰਾਂ ਦੀ ਦੇ ਦਾਂਗੇ, ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੇ। ਚਲੋ ਠੀਕ, ਬਸ ਠੀਕ।
ਹਾਂਜੀ ਭਾਜੀ, ਪਰ ਕੱਟੀ ਬਹੁਤ ਜ਼ਿਆਦਾ ਚੰਗੀ, ਕੰਮ ਵੇਖੋ ਕਿੱਦਾਂ ਜੀ।
ਨਹੀਂ ਠੀਕ ਆ, ਕਰਦੇ ਮੌਕੇ ਹੋਰ ਮਾਨਤਰਾ ਕਰਦੇ।
ਹਾਂਜੀ, ਆਹ ਵੇਖੋ ਸਾਰੇ ਬਹੁਤ। ਚਲੋ ਮਾਨਤਨ ਕਰ ਦਾਂਗੇ ਭਾਜੀ।
ਤੇ ਪਰਲੀ ਪਹਿਲਾ ਸੂਆ।
ਚੌਗੀ ਝੋਟੀ ਹੈ। ਹਾਂਜੀ ਹਾਂਜੀ, ਦੁੱਧ ਹੁਣ ਕੋਈ ਅੱਠ ਨੌ ਕਿਲੋ ਦੁੱਧ, ਸਾਢੇ ਅੱਠ ਨੌ ਕਿਲੋ ਦੁੱਧ।
ਲਓ ਜੀ, ਚਾਰ ਦੰਦ, ਪਹਿਲਾ ਸੂਆ, ਇੰਨਾ ਹੈਗਾ।
ਹਾਂਜੀ ਹਾਂਜੀ ਭਾਈ, ਜਿੰਨਾ ਦੁੱਧ ਉਹਨੇ ਦੱਸਾਂਗੇ, ਇਹ ਨਹੀਂ ਗਈ ਮਤਲਬ ਵਾਧੂ ਦੱਸਿਆ ਹੀ।
ਬਿਲਕੁਲ। ਨਹੀਂ ਨਹੀਂ, ਨਾ ਨਾ ਨਾ, ਬਿਲਕੁਲ ਬਿਲਕੁਲ।
ਉਹ ਪਾ ਅੱਧਾ ਕਿਲੋ ਵੱਧ ਘੱਟ ਮਤਲਬ ਕਿ।
ਨਹੀਂ ਨਹੀਂ, ਹੋਰ ਹੋਰ ਹੈਗੇ ਬਾਈ ਜੀ ਫਿਰ।
ਹਾਂਜੀ, ਉਹ ਹਾਂਜੀ ਜਾ ਕੇ ਡੰਗਰ ਕਰ ਹੀ ਜਾਂਦਾ।
ਨਹੀਂ ਨਹੀਂ,
ਸਫਰ 'ਚ ਨਵੇਂ ਆਏ, ਕਿਲੋ ਕਿਲੋ ਦੋ ਦੋ ਕਿਲੋ ਦੁੱਧ ਹੋ ਚਾਰੂ ਆ।
ਵੱਧ ਨਹੀਂ, ਵੱਧ ਨਹੀਂ ਜੀ।
ਚਾਰ ਦਿਨ ਝੋਟੀ ਮਗਰ ਕੱਟੀ ਜੇ, ਐਂਡ ਵਾਲਾ ਪੀਸ
ਚਾਰ ਦੰਦ, ਐਂਡ ਵਾਲਾ ਪੀਸ ਹੀ ਆ। ਲਓ ਜੀ, ਚਾਰ ਦੰਦ ਤੇ ਐਂਡ ਐਂਡ ਵਾਲਾ ਪੀਸ ਨਾ।
ਚੁਆਈ ਵੀ ਬੜੀ ਭੋਲੀ
ਬਸ ਠੀਕ ਆ। ਹਾਂਜੀ ਫਿਰ
ਭਾਜੀ। ਇਹਦਾ ਮੁੱਲ ਛੋਟਾ ਜਿਹਾ ਹੀ ਆ, ਮੁੱਲ ਪਚਾਸੀ ਕਰਦੇ ਆ, ਪਝੱਤਰ ਦੀ ਦੇ ਦਾਂਗੇ।
ਹੋਰ ਜਾਣ ਦਿਓ।
ਤਿਹੱਤਰ ਦੀ ਦੇ ਦਾਂਗੇ ਜੀ।
ਤੇ ਸੱਤਰ ਹੀ ਜਾਣ ਲਾਸਟ ਪੀਸ ਆ।
ਬਹੱਤਰ ਦੀ ਕਰ ਦਿਓ ਭਾਜੀ, ਕਰ ਦਿਓ।
ਜਾਣ ਦੋ ਸੱਤਰ। ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ ਤੇ ਸਿਰਾ ਕੁਆਲਿਟੀ, ਰੇਟ ਵੀ ਇਹ ਲੋ ਬਿਲਕੁਲ ਜਾਇਜ਼ ਕੀਮਤ ਦਾ ਪਸ਼ੂ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਨਾ ਬਾਈ ਜੀ।
ਹਾਂਜੀ ਭਾਜੀ, ਆਪਣੀ ਦੋ ਟਾਈਮ ਤਸੱਲੀ ਕਰਨ, ਮਤਲਬ ਕਿ ਬਾਕੀ ਮੱਝਾਂ ਬਹੁਤ ਸਪੈਸ਼ਲ ਜੇ ਐਤਕੀ, ਬਹੁਤ ਜ਼ਿਆਦਾ ਚੰਗੀਆਂ ਝੋਟੀਆਂ ਦੁੱਧ ਵਾਲੀਆਂ ਤੇ ਸ਼ਕੀਨੀ ਦੋਂਦੀਆਂ ਜੇ, ਕੁਝ ਚਾਰ ਪੰਜ ਵਿੱਚ ਦੋਂਦੀਆਂ, ਬਾਕੀ ਚੌਗੀਆਂ ਜੇ।
ਹਾਂਜੀ ਹਾਂਜੀ ਬਸ ਬਸ ਬਸ, ਬਿਲਕੁਲ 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 ਜੀ, ਬਿਲਕੁਲ ਬਾਈ ਜੀ, ਬਿਲਕੁਲ।
ਬਹੁਤ ਜ਼ਿਆਦਾ ਚੰਗੀਆਂ ਭਾਜੀ ਝੋਟੀਆਂ ਜੀ। ਹਾਂਜੀ ਭਾਜੀ, ਨੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਨੰਬਰ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।